ਜਿਹੜਾ ਨਾ ਉਹ ਆਪਣਾ ਲਿਆ ਸਾਨੂੰ ਤਾਂ ਚਾਹੀਦਾ ਉਹ ਵੀ ਉਹੀ ਪੁਰਾਣੀ। ਇੱਧਰ ਸਰਪੰਚ ਸਾਹਿਬ ਨੂੰ ਫੜਾਓ। ਬਸ ਪੁਰਸ਼ਾਂ ਤੋਂ ਚੱਲ ਪਈ।
ਗੱਡੀ ਨੂੰ ਦੇ ਦਿਓ ਸਾਈਡ ਮਾੜੀ ਜਿਹੀ।
ਹੋਰ ਠੀਕ ਹੋ? ਪਿੰਡ ਗਾਜੇਵਾਸ ਦੇ ਸਤਿਕਾਰਯੋਗ ਮੇਰੇ ਬਜ਼ੁਰਗ, ਮਾਵਾਂ, ਭੈਣਾਂ, ਨੌਜਵਾਨ ਵੀਰ, ਸਭ ਤੋਂ ਪਹਿਲਾਂ ਗੁਰੂ ਸਾਹਿਬਾਨਾਂ ਦੀ ਦਿੱਤੀ ਬਖਸ਼ਿਸ਼ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਇੱਥੇ ਮੇਨ ਪਹੁੰਚਣ ਦਾ ਮਕਸਦ ਹੈ, ਮੰਤਰੀ ਸਾਹਿਬ ਪਹੁੰਚੇ ਨੇ, ਜਿਹੜੇ ਪਿੰਡ ਦੇ ਕੁਝ ਕੰਮ ਰੁਕੇ ਹੋਏ ਨੇ ਉਹਨਾਂ ਵਾਸਤੇ ਫੰਡ ਦੀ ਜ਼ਰੂਰਤ ਸੀਗੀ, ਜੋ ਪਿਛਲੇ ਸਮੇਂ ਦੌਰਾਨ ਅਸੀਂ ਆ ਕੇ ਡਾਕਟਰ ਸਾਹਿਬ ਬੈਠੇ ਨੇ, ਜਸਵੰਤ ਬਾਈ ਹੋਣੀ, ਰਣਜੀਤ ਹੋਣੀ, ਆਪਣਾ ਜਰਨੈਲ ਨੰਬਰਦਾਰ ਤੇ ਆਪਣਾ ਵਕੀਲ ਹੋਣੀ, ਸਰਪੰਚ ਸਾਹਿਬ, ਮੈਂਬਰ ਸਾਹਿਬਾਨ ਸੋਨੀ ਹੋਣੀ, ਸਾਰੇ ਇਹਨਾਂ ਨਾਲ ਰਾਬਤਾ ਕਰਕੇ ਮੁੰਡਿਆਂ ਨਾਲ, ਜਿਵੇਂ ਬਬਲਾ ਬਾਈ ਹੋ ਗਿਆ, ਸੇਮੀ ਹੋ ਗਿਆ, ਇਹਨਾਂ ਨਾਲ ਪੰਚਾਇਤ ਨਾਲ ਰਾਬਤਾ ਕਰਕੇ, ਇਹਨਾਂ ਮੁੰਡਿਆਂ ਨਾਲ ਰਾਬਤਾ ਕਰਕੇ ਅਸੀਂ ਕੰਮ ਬਾਰੇ ਪੁੱਛਿਆ ਸੀ ਕਿ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ, ਜਿਹੜੇ ਜ਼ਰੂਰੀ ਨੇ ਪਹਿਲ ਦੇ ਆਧਾਰ 'ਤੇ ਉਹ ਕੰਮ ਕਰਨੇ ਨੇ ਤੇ ਬਾਕੀ ਜਿਹੜੇ ਉਸ ਤੋਂ ਬਾਅਦ ਰਹਿ ਜਾਣਗੇ ਫਿਰ ਉਸ ਤੋਂ ਬਾਅਦ 'ਚ ਅਗਲੇ ਕੰਮ, ਫਿਰ ਅਗਲੇ ਕੰਮ। ਸੋ ਉਸੇ ਲੜੀ ਦੇ ਤਹਿਤ ਅੱਜ ਕੰਮਾਂ ਨੂੰ ਸੰਪੂਰਨ ਕਰਨ ਵਾਸਤੇ ਮੰਤਰੀ ਸਾਹਿਬ ਪਿੰਡ ਦੇ ਲਈ ਗ੍ਰਾਂਟ ਦੇਣ ਪਹੁੰਚੇ ਨੇ। ਸੋ ਤੁਹਾਡਾ ਹਮੇਸ਼ਾ ਇਸ ਪਿੰਡ ਦਾ ਆਸ਼ੀਰਵਾਦ ਰਿਹਾ ਹੈ, ਤੁਸੀਂ ਚਾਹੇ ਐਮਪੀ ਇਲੈਕਸ਼ਨ ਹੋਵੇ, ਚਾਹੇ ਉਸ ਤੋਂ ਪਹਿਲਾਂ ਦੀ ਇਲੈਕਸ਼ਨ ਹੋਵੇ, ਤੁਸੀਂ ਨੇ ਹਮੇਸ਼ਾ ਮੰਤਰੀ ਸਾਹਿਬ ਦੇ ਹੱਥ ਮਜ਼ਬੂਤ ਕੀਤੇ ਨੇ। ਸੋ ਤੁਹਾਡੇ ਵੱਲੋਂ ਜਿਹੜਾ ਪਿਆਰ ਦਿੱਤਾ ਗਿਆ ਹੈ, ਉਹਦਾ ਕਰਜ਼ਾ ਅਸੀਂ ਕਦੇ ਉਤਾਰ ਨਹੀਂ ਸਕਦੇ, ਪਰ ਉਹ ਕਿਸ਼ਤਾਂ ਦੇ ਵਿੱਚ ਤੁਹਾਡੇ ਪਿਆਰ ਦਾ ਜਿਹੜਾ ਅਸੀਂ ਤੁਸੀਂ ਸਾਨੂੰ ਪਿਆਰ ਦਿੱਤਾ ਹੈ, ਉਹਦਾ ਮੁੱਲ ਕੋਸ਼ਿਸ਼ ਕਰਦੇ ਹਾਂ ਵੀ ਉਹਨਾਂ ਤੁਹਾਡੇ ਨਾਲ ਜਿਹੜੇ ਵਚਨ ਕਰੇ ਸੀਗੇ ਉਹ ਉਹਨਾਂ ਦੇ ਪੂਰ ਉਤਰੀਏ, ਪਿੰਡ ਨੂੰ ਅਸੀਂ ਵਧੀਆ ਬਣਾਈਏ। ਸੋ ਇਸੇ ਕਰਕੇ ਅੱਜ ਮੰਤਰੀ ਸਾਹਿਬ ਪਹੁੰਚੇ ਨੇ। ਮੈਂ ਬੇਨਤੀ ਕਰੂੰਗਾ ਮੰਤਰੀ ਸਾਹਿਬ ਨੂੰ ਕਿ ਉਹ ਆਪਣੇ ਸ਼ਬਦ ਨੇ ਜਿਹੜੇ ਉਹ ਸੰਗਤ ਦੇ ਨਾਲ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਹੁਤ ਹੀ ਸਤਿਕਾਰਯੋਗ ਗਾਜੇਵਾਸ ਦੇ ਸਮੂਹ ਸਾਧ ਸੰਗਤ, ਭਰਾ, ਬਜ਼ੁਰਗ, ਨੌਜਵਾਨ, ਮੇਰੀਆਂ ਭੈਣਾਂ, ਮਾਵਾਂ ਔਰ ਸਾਰੀ ਪੰਚਾਇਤ, ਸਰਪੰਚ ਸਾਹਿਬ, ਮਾਰਕੀਟ ਕਮੇਟੀ ਸਮਾਣਾ ਦੇ ਚੇਅਰਮੈਨ ਗੱਜੂ ਮਾਜਰਾ ਸਾਹਿਬ, ਬੀਡੀਓ ਸਾਹਿਬ, ਜੇਈ ਸਾਹਿਬ, ਵਿਸ਼ਾਲ ਸ਼ਹਿਰੀ, ਗੁਰਤੇਜ ਵੀਰ ਔਰ ਮੇਰੇ ਨਾਲ ਆਏ ਸਾਰੇ ਸਾਥੀ, ਟਿਵਾਣਾ ਜੀ, ਹੋਰ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਨਗਰ ਵਿਖੇ ਆਏਗੇ ਕਿਉਂਕਿ ਅਸੀਂ ਲੰਬੇ ਸਮੇਂ ਤੋਂ ਦੇਖ ਰਹੇ ਕਿ ਸਾਡਾ ਜਿਹੜਾ ਹਮੇਸ਼ਾ ਪਿੰਡਾਂ ਦੇ ਵਿੱਚ ਜਿਹੜਾ ਪਾਣੀ ਦੇ ਰੌਲੇ ਆਮ ਚੱਲ ਰਹੇ ਨੇ ਕਿ ਸਾਡੇ ਛੱਪੜਾਂ ਦੀ ਸਫਾਈ, ਇਹ ਉਹ, ਸਾਡੀਆਂ ਗਲੀਆਂ ਦੀ, ਸਾਡੇ ਧਰਮਸ਼ਾਲਾ ਦਾ ਜਿਹੜਾ ਕੰਮ ਹੋਣ ਵਾਲਾ, ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਸਾਰਿਆਂ ਵੱਲੀ ਗੌਰ ਅਸੀਂ ਕੀਤੀ ਜਾਵੇ। ਔਰ ਮੈਂ ਇੱਕ ਹੋਰ ਬੇਨਤੀ ਕਰਦਾ ਕਿ ਇੱਕ ਜਿਹੜੇ ਕੋਈ ਕੱਚੇ ਬਾਲਿਆਂ ਦਾ ਹਮੇਸ਼ਾ ਰੌਲਾ ਰਹਿੰਦਾ ਕਿ ਸਾਡੇ ਸਾਡੇ ਨਹੀਂ ਪਏ, ਸਾਡੇ ਨਹੀਂ ਪਏ। ਹੁਣ ਮੈਂ ਬੇਨਤੀ ਕਰਦਾ ਕਿ ਕੁਛ ਦਿਨ ਹੈਗੇ ਆ ਜਿਨ੍ਹਾਂ ਦੇ ਛੱਤਾਂ ਕੱਚੀਆਂ ਨੇ, ਬਾਲੇ ਪਏ ਹੋਏ ਨੇ, ਉਹ ਆਪਣਾ ਜਿਹੜਾ ਸਰਵੇ ਆ ਉਹ ਕਰਵਾ ਸਕਦੇ ਨੇ। ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਤੱਕ ਪਹੁੰਚ ਨਹੀਂ ਹੋਈ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਉਹ ਵੀ ਸਰਪੰਚ ਸਾਹਿਬ ਨਾਲ ਰਾਬਤਾ ਕਰ ਲੈਣ, ਟਿਵਾਣਾ ਜੀ ਨਾਲ ਰਾਬਤਾ ਕਰ ਲੈਣ, ਬੀਡੀਓ ਸਾਹਿਬ ਨਾਲ ਰਾਬਤਾ ਕਰ ਲੈਣ, ਜੇ ਕਿਸੇ ਦਾ ਰਹਿ ਗਿਆ। ਵੈਸੇ ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਪਰਿਵਾਰਾਂ ਦੇ ਇਹੋ ਜਿਹੇ ਮਕਾਨ ਕੱਚੇ ਨੇ ਜਾਂ ਛੱਤਾਂ ਦੇ ਬਾਲੇ ਪਏ ਹੋਏ ਨੇ, ਉਹਨਾਂ ਦਾ ਸਰਵੇ ਆਲਰੇਡੀ ਚੱਲ ਰਿਹਾ। ਜੇ ਫਿਰ ਵੀ ਤੁਹਾਨੂੰ ਲੱਗਦਾ ਕਿਸੇ ਦਾ ਰਹਿੰਦਾ ਤਾਂ ਉਹ ਜ਼ਰੂਰ ਰਾਬਤਾ ਕਰਨ। ਔਰ ਅੱਜ ਤੁਹਾਡੇ ਨਗਰ ਵਿਖੇ ਆਉਣ ਦਾ ਮਕਸਦ ਇੱਕੋ ਹੀ ਹੈ ਕਿ ਜਿਹੜੇ ਤੁਹਾਡੇ ਛੱਪੜ ਨੇ, ਇਹਨਾਂ ਦਾ ਜਿਹੜਾ ਸੁਧਾਰ ਕਰਕੇ ਆਪਾਂ ਇਹਨਾਂ ਨੂੰ ਵਧੀਆ ਤਰੀਕੇ ਨਾਲ ਬਣਾਈਏ, ਨਾਲੇ ਇਹਨਾਂ ਤੋਂ ਆਮਦਨ ਹੈ ਜਿਹੜੀ ਉਹ ਪਿੰਡ ਨੂੰ ਆ, ਤਾਂ ਕਿ ਮੱਛੀ ਫਾਰਮ ਜਾਂ ਹੋਰ ਬਣਾ ਕੇ ਉਹ ਤੋਂ ਜਿਹੜੀ ਆਮਦਨ ਆਊਗੀ ਉਹ ਵੀ ਇੱਥੇ ਜੋ ਮਰਜ਼ੀ ਪਿੰਡ ਦਾ ਜਿਹੜਾ ਕੰਮਕਾਰ ਹੈ ਉਹ 'ਤੇ ਲਾ ਸਕਦੇ ਨੇ। ਸੋ ਤੁਹਾਡੇ ਨਗਰ ਵਾਸਤੇ ਅਠੱਤਰ ਲੱਖ ਰੁਪਈਆ ਤੁਹਾਡੇ ਨਗਰ ਨੂੰ ਦਿੱਤਾ, ਇਹਦੇ ਆ ਲੈ ਕੇ ਆਏ ਖਾਤਿਆਂ 'ਚ ਪਾ ਕੇ। ਇਹ ਨਹੀਂ ਹੈ ਵੀ ਗੱਲਾਂ ਕੱਲੀਆਂ ਕਹਿ ਕੇ ਤੁਰ ਜਾਣਾ।
ਇਹ ਇਹ ਪਾ ਕੇ ਫਿਰ ਤੁਹਾਡੇ ਲਵੇ ਆ। ਮਕਸਦ ਕੀ ਆ ਕਿ ਆਹ ਰੋਜ਼ ਰੋਜ਼ ਦਾ ਗਲੀ ਕੋਈ ਉੱਚੀ ਹੋ ਗਈ, ਕੋਈ ਨੀਵੀਂ ਹੋ ਗਈ, ਉਹ ਕੁੱਤ ਕਲੇਸ਼ ਮਿਟਾ ਦੇਣਾ। ਜਿਹੜੀਆਂ ਬਣੀਆਂ ਹੋਈਆਂ ਨੇ ਉਹ ਟੁੱਟਣ ਨਾ, ਸਾਡਾ ਪਾਣੀ ਨਿਕਲ ਕੇ ਸੜਕਾਂ 'ਤੇ ਤੁਰਿਆ ਰਹਿੰਦਾ, ਉਹ ਫਿਰ ਕਦੇ ਗਲੀ ਗਲੀ ਟੁੱਟ ਗਈ, ਕਦੇ ਸੜਕ ਟੁੱਟ ਗਈ, ਉਹ ਰਾਮ ਰੌਲਾ ਪਈ ਜਾਂਦਾ। ਫਿਰ ਸਾਡੀ ਕੋਸ਼ਿਸ਼ ਹੈ ਕਿ ਜਿਹੜਾ ਕੰਮ ਫੜੀਏ ਉਹਨੂੰ ਸਿਰੇ ਲਾਈਏ, ਉਹਨੂੰ ਅੱਧ ਬਾਟੇ ਨਾ ਛੱਡੀਏ, ਜਿੰਨਾ ਮਰਜ਼ੀ ਅਸੀਂ ਜ਼ੋਰ ਲਾਈਏ। ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਫੰਡ ਹੈ ਜਿਹੜਾ ਉਹ ਪਿੰਡ ਨੂੰ ਲਿਆ ਕੇ ਦੇ, ਔਰ ਪੰਚਾਇਤ ਦਾ ਫਰਜ਼ ਹੈ ਕਿ ਉਹ ਪੈਸੇ ਨੂੰ ਵਧੀਆ ਤਰੀਕੇ ਨਾਲ ਆਪਣੇ ਨਗਰ 'ਤੇ ਲਾਓ, ਤਾਂ ਕਿ ਸਰਪੰਚ ਦਾ ਵੀ ਸਿਰ ਉੱਚਾ ਹੋਵੇ, ਪੰਚਾਇਤ ਦਾ ਸਿਰ ਵੀ ਉੱਚਾ ਹੋਵੇ, ਔਰ ਨਗਰ ਵੀ ਕਹਿਣ ਕਿ ਸਾਡੇ ਜਿਹੜਾ ਸਰਪੰਚ ਪੰਚਾਇਤ ਬਣੀ ਆ ਉਹਨਾਂ ਨੇ ਬਹੁਤ ਕੰਮ ਕੀਤਾ। ਹਰ ਇੱਕ ਪੰਚਾਇਤ ਨੇ ਆਪਦੇ ਆਪਦੇ ਸਮੇਂ 'ਚ ਵਧੀਆ ਕੰਮ ਕੀਤਾ, ਪਰ ਜਿਵੇਂ ਜਿਵੇਂ ਸਮਾਂ ਚੇਂਜ ਹੁੰਦਾ ਜਾਂਦਾ ਤਿਵੇਂ ਤਿਵੇਂ ਜਿਹੜਾ ਸਿਸਟਮ ਵੀ ਚੇਂਜ ਹੁੰਦਾ ਜਾਂਦਾ। ਸੋ ਇਸ ਕਰਕੇ ਆਪਾਂ ਕੋਸ਼ਿਸ਼ ਕਰੀਏ ਕਿ ਆਪੋ ਆਪਣੇ ਨਗਰ ਦੀ ਜ਼ਿੰਮੇਵਾਰੀ ਆ ਜਿਹੜੀ ਉਹ ਪੰਚਾਇਤ ਚੱਕੇ, ਨੌਜਵਾਨ ਚੱਕਣ, ਤਾਂ ਕਿ ਪਿੰਡ ਦਾ ਜਿਹੜਾ ਸੁਧਾਰ ਹੈ ਉਹ ਜਿਹੜਾ ਹੋ ਸਕੇ। ਤੁਹਾਡੇ ਆਉਣ ਵਾਲੇ ਕੁਛ ਦਿਨਾਂ ਦੇ ਵਿੱਚ ਹੀ ਜਿਹੜਾ ਬੱਸ ਸਟੈਂਡ ਹੈ ਉਹਨੂੰ ਵੀ ਵਧੀਆ ਟੌਪ ਦਾ ਬਣਾ ਕੇ ਦੇਵਾਂਗੇ। ਇੱਕ ਇੱਥੇ ਮੈਂ ਆਪਣਾ ਸ਼ਹਿਰੀ ਉਰੇ ਤੂੰ ਆ ਵਿਸ਼ਾਲ ਆ ਬਾਹਰਲੇ ਪਾਸੇ ਸ਼ੈੱਡ ਦਾ ਜਿਹੜਾ ਹੈ, ਠੀਕ ਹੈ ਕਿ ਨਹੀਂ, ਉਹ ਵੀ ਆਪਾਂ ਕਮਿਟ ਕੀਤਾ ਸੀ, ਉਹ ਵੀ ਆਪਾਂ ਕਮਿਟਮੈਂਟ ਕੀਤੀ ਸੀ, ਉਹ ਵੀ ਆਪਾਂ ਕਰਕੇ ਦੇਣਾ, ਠੀਕ ਹੈ ਨਹੀਂ। ਅੱਛਾ ਜੀ, ਧਰਮਸ਼ਾਲਾ ਦਾ ਕੰਮ ਚੱਲ ਰਿਹਾ, ਇੱਕ ਜਿਹੜੀ ਮਹਿਰਿਆਂ ਦੀ ਧਰਮਸ਼ਾਲਾ ਉਹਦਾ ਵੀ ਕੰਮ ਕਰਵਾ ਕੇ ਦੇਣਾ, ਇੱਕ ਜਿਹੜੀ ਮਾਨਪੱਤੀ ਦੀ ਉਹ ਧਰਮਸ਼ਾਲਾ ਉਹਦਾ ਕੰਮ ਕਰਵਾ ਕੇ ਦੇਣਾ। ਤੇ ਸਾਡੀ ਕੋਸ਼ਿਸ਼ ਹੈ ਇਹ ਇਹ ਕੰਮ ਜਿਹੜੇ ਹੋਣੇ ਸ਼ੁਰੂ ਹੋ ਜਾਣ, ਕਿਉਂਕਿ ਪੈਸਾ ਤੁਹਾਡੇ ਲਵੇ ਅਠੱਤਰ ਲੱਖ ਤੋਂ ਅਠੱਤਰ ਦਾ ਵੀ ਉਨਾਸੀ ਲੱਖ ਇਹ ਪਾਇਆ ਹੁਣ, ਪਹਿਲਾਂ ਤੁਹਾਡੇ ਲਵੇ ਅਠਾਰਾਂ ਲੱਖ ਰੁਪਈਆ ਪਹਿਲਾਂ ਤੁਹਾਡੇ ਖਾਤੇ 'ਚ ਪਿਆ, ਉਹਨੂੰ ਲਾ ਕੇ ਜਦੋਂ ਇਹ ਪੈਸਾ ਲੱਗ ਗਿਆ ਹੋਰ ਜਿਹੜੇ ਕੰਮ ਵਾਸਤੇ ਕਹੋਗੇ ਉਹ ਵੀ ਸਾਡਾ ਆਉਣ ਵਾਲੇ ਸਮੇਂ 'ਚ ਸਾਡੀ ਹੈਗੀ ਆ। ਇੱਕ ਤਾਂ ਟੈਂਕੀ ਦੀ ਉਰੇ ਲੋੜ ਹੈ, ਕਿਉਂਕਿ ਜਿਹੜੀਆਂ ਕਲੋਨੀਆਂ ਨੇ ਉੱਥੇ ਵੀ ਪਾਣੀ ਨਹੀਂ ਜਾਂਦਾ, ਉਹਨਾਂ ਦੀ ਹਮੇਸ਼ਾ ਸਮੱਸਿਆ ਰਹਿੰਦੀ ਹੈ। ਉਹ ਕਲੋਨੀ ਦਾ ਮਸਲਾ ਵੀ ਹੱਲ ਹੋ ਜੂ, ਨਾਲੇ ਪਿੰਡ ਜਿਹੜਾ ਉਤਲੇ ਪਾਸੇ ਆ ਉਹਦਾ ਹੱਲ ਹੋ ਜੂ। ਆਉਣ ਵਾਲੇ ਸਮੇਂ 'ਚ ਸਾਡੀ ਕੋਸ਼ਿਸ਼ ਹੈ ਵੀ ਇੱਕ ਬੋਰ ਉਰੇ ਵੱਡਾ ਹੋਰ ਕਰਵਾ ਕੇ ਤਾਂ ਕਿ ਮਸਲਾ ਉੱਪਰਲੇ ਪਾਸੇ ਦਾ ਵੀ ਉੱਪਰਾਂ ਕਲੋਨੀਆਂ ਦਾ ਵੀ ਮਸਲਾ ਜਿਹੜਾ ਉਹ ਹੱਲ ਹੋ ਜੂਗਾ। ਇੱਕ ਆਹ ਸ਼ੈੱਡ ਦਾ ਹੋ ਗਿਆ, ਬਾਕੀ ਆਹ ਕੰਮ ਨੇ ਜਿਹੜੇ ਰਵਿਦਾਸ ਜੀ ਧਰ ਧਰਮਸ਼ਾਲਾ ਉਹਦਾ ਕੰਮ ਚੱਲ ਰਿਹਾ। ਅਤੇ ਜੇ ਕੋਈ ਤੁਹਾਨੂੰ ਲੱਗਦਾ ਹੋਰ ਵੀ ਕੁਛ ਕਰਾਉਣ ਵਾਲਾ ਉਹ ਵੀ ਤੁਸੀਂ ਮੇਰੇ ਆਪਣੇ ਪਰਿਵਾਰ ਦੇ ਜੀਓ ਮੈਨੂੰ ਦੱਸੋ, ਜਿਹੜਾ ਕੰਮ ਹੋਰ ਕਰਵਾਉਣ ਵਾਲਾ, ਹਾਂਜੀ ਜਿਹੜਾ ਹੋਰ ਕਰਵਾਉਣ ਵਾਲਾ ਉਹ ਵੀ ਅਸੀਂ ਤੁਹਾਡੇ ਨਾਲ ਰਲ ਕੇ ਆ ਜਿਹੜਾ ਕਰਵਾ ਕੇ ਦੇਵਾਂਗੇ। ਹਾਂ, ਇੰਨਾ ਕੁ ਜ਼ਰੂਰ ਹੈ ਕਿ ਜਿਹੜਾ ਪੈਸਾ ਹੁਣ ਅਸੀਂ ਦਿੱਤਾ ਉਹ ਤੁਹਾਡਾ ਪੈਸਾ, ਚੰਗੀ ਇੱਟ ਲੱਗੇ, ਵਧੀਆ ਸਮਾਨ ਲੱਗੇ, ਉਹ ਤੁਸੀਂ ਆਪ ਗੌਰ ਰੱਖਣੀ ਆ। ਇਹ ਵੀ ਆ ਸੁਣੀ ਵੀ ਨਹੀਂ ਖੜੀ ਰੱਖਣੀ ਕੋਈ ਜਿਹੜੇ ਵੀਡੀਓ ਆ ਜਾਂ ਪੰਚਾਇਤ ਦੇ ਸੈਕਟਰੀ ਨੇ ਜਾਂ ਹੋਰ ਹੈ ਉਹਦੇ ਨਾਲ ਆਡਾ ਲਈ ਜਾਈਏ, ਐਂ ਹੋ ਗਿਆ ਐਂ ਹੋ ਗਿਆ, ਵਧੀਆ ਤਰੀਕੇ ਨਾਲ ਕੰਮ ਕਰਵਾਉਣਾ। ਸਾਡੀ ਕੋਸ਼ਿਸ਼ ਹੈ ਕਿ ਅਸੀਂ ਆਪਦੇ ਵੱਲੋਂ ਜਿੰਨਾ ਵੀ ਫੰਡ ਹੋ ਸਕਦਾ ਉਨਾ ਵੱਧ ਤੋਂ ਵੱਧ ਫੰਡ ਹੈ ਜਿਹੜਾ ਉਹ ਤੁਹਾਨੂੰ ਦਈਏ।
ਸੋ ਤੁਹਾਡੇ ਲਵੇ ਨੱਬੇ ਨੱਬੇ ਬਾਨਵੇਂ ਲੱਖ ਰੁਪਈਆ ਜਿਹੜਾ ਪਿਆ, ਸੋ ਉਹਨੂੰ ਵਧੀਆ ਤਰੀਕੇ ਨਾਲ, ਨੱਬੇ ਦਾ ਵੀ ਕਰੋੜ ਹੀ ਹੋ ਗਿਆ, ਉਨਾਸੀ ਹੋ ਗਿਆ, ਅਠਾਰਾਂ ਹੋ ਗਿਆ, ਅਠਾਨਵੇਂ ਅਠਾਨਵੇਂ ਸਤਾਨਵੇਂ ਲੱਖ ਰੁਪਈਆ ਹੋ ਗਿਆ। ਸੋ ਇਹਨੂੰ ਲਾਓ, ਆਉਣ ਵਾਲੇ ਸਮੇਂ 'ਚ ਜਿਵੇਂ ਹੋਰ ਲੋੜ ਹੋਊਗੀ ਉਹ ਵੀ ਅਸੀਂ ਤੁਹਾਡੇ ਨਾਲ। ਸੋ ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸੇ ਨੂੰ ਕੋਈ ਕੋਈ ਕੁਛ ਕਹਿਣਾ ਉਰੇ ਆ ਕੇ ਮੇਰੇ ਲਵੇ ਆ ਜਾਓ, ਕਿਸੇ ਨੇ ਕੋਈ ਕਹਿਣਾ ਕਰਨਾ ਉਹ ਆਪੇ ਆ ਕੇ ਆਪਣੀ ਗੱਲਬਾਤ ਹੈ ਜਿਹੜੀ ਕੱਲਾ ਕੱਲਾ ਕਰਕੇ ਆਇਓ, ਤੁਹਾਡੀ ਸੁਣ ਕੇ ਜਾਵਾਂ। ਬਸ ਹੁਣ ਕੰਮ ਵਾਲੇ ਫੱਟੇ ਚੱਕ ਦੋ ਦੋਨੋਂ ਜੀ ਰਲ ਕੇ ਸਾਰੇ ਬਾਈ, ਸਾਰੇ ਰਲ ਕੇ, ਠੀਕ ਹੈ? ਹਾਂ ਹਾਂ ਠੀਕ ਹੈ। ਹਾਂਜੀ, ਹੁਣ ਆਓ, ਕਿਹਨੇ ਕੀ ਕਹਿਣਾ?